ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਪੁਰਤਗਾਲ ਤੋਂ ਵੱਡੀਆਂ ਦੋ ਅਪਡੇਟਾਂ ਜਿਹੜੀਆਂ ਤੁਹਾਡੇ ਲਈ ਜਾਣਨੀਆਂ ਬਹੁਤ ਜ਼ਿਆਦਾ ਜ਼ਰੂਰੀ ਆ। ਇੱਕ ਤਾਂ ਇਹ ਆ ਕਿ AIMA ਆਪਣੇ ਆਪ ਨੂੰ ਕਹਿ ਰਹੀ ਹੈ ਪ੍ਰੈਸ਼ਰ ਮਹਿਸੂਸ ਕਰ ਰਹੀ ਆ, ਪ੍ਰੈਸ਼ਰ ਦੇ ਵਿੱਚ ਉਹਦੀ ਵਜ੍ਹਾ ਕੀ ਆ, ਕਿਉਂ ਆਪਣੇ ਆਪ ਨੂੰ ਦਬਾਅ ਦੇ ਵਿੱਚ ਮਹਿਸੂਸ ਕਰ ਰਹੀ ਆ, ਉਹਦੇ ਬਾਰੇ ਅੱਜ ਗੱਲ ਕਰਾਂਗੇ। ਉਹਦੇ ਬਾਰੇ ਵੀ ਇੱਕ ਨਿਊਜ਼ ਆ ਰਹੀ ਆ। ਤੇ ਦੂਜੀ ਗੱਲ ਇਹ ਆ ਕਿ ਇੱਕ ਗਿਆਰਾਂ ਦਸੰਬਰ ਨੂੰ ਪ੍ਰੋਟੈਸਟ ਹੋਣ ਜਾ ਰਿਹਾ, ਸਟ੍ਰਾਈਕ ਹੋਣ ਜਾ ਰਹੀ ਆ। ਉਹਦੇ ਲਈ ਤੁਹਾਨੂੰ ਸੰਸਥਾਵਾਂ ਨੇ ਅਪੀਲ ਕੀਤੀ ਹੈ ਕਿ ਸਾਡੇ ਵਿੱਚ ਸ਼ਾਮਲ ਹੋਵੋ, ਜਿੰਨੇ ਵੀ ਆਪਾਂ ਇਮੀਗ੍ਰੈਂਟਸ ਆ, ਕੌਣ ਕੌਣ ਆ, ਕੀ ਵਜ੍ਹਾ, ਆਪਾਂ ਉਹਦੇ ਬਾਰੇ ਅੱਜ ਗੱਲ ਕਰਦੇ ਆ ਤੁਹਾਡੇ ਨਾਲ। ਪਰ ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਤੇ ਨਵੇਂ ਆ ਤਾਂ ਸੋ ਪਲੀਜ਼ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਔਰ ਗੱਲ ਕਰ ਲਈਏ ਪਹਿਲਾਂ ਤਾਂ ਆਪਾਂ AIMA ਦੇ ਚੱਕਰਾਂ ਦੀ। ਤੁਹਾਨੂੰ ਪਤਾ ਕਿ AIMA ਨੇ ਤਾਂ ਸਾਰਿਆਂ ਨੂੰ ਰਵਾਇਆ ਪਿਆ ਇਸ ਟਾਈਮ ਦੇ ਉੱਤੇ, ਕਿਸੇ ਨੂੰ ਵੀ ਕੋਈ ਰਾਹਤ ਨਹੀਂ ਮਿਲਦੀ ਪਈ, ਚੈਨ ਨਹੀਂ ਮਿਲਦਾ ਪਿਆ, ਕਿਉਂਕਿ AIMA ਨਿੱਤ ਨਵੇਂ ਤੇ ਨਵਾਂ ਇੱਦਾਂ ਦਾ ਕੋਈ ਕੰਮ ਕਰ ਦਿੰਦੀ ਹੈ ਜਿਹਦੇ ਨਾਲ ਲੋਕਾਂ ਨੂੰ ਟੈਨਸ਼ਨ ਪੈ ਜਾਂਦੀ ਆ। ਪਹਿਲਾਂ ਤੁਹਾਨੂੰ ਪਤਾ ਈਮੇਲਸ ਆਈ, ਈਮੇਲਸ ਤੋਂ ਬਾਅਦ ਲੋਕਾਂ ਨੂੰ ਪੋਰਟਲ ਦੇ ਉੱਪਰ ਹੁਣ ਲੋਕਾਂ ਨੂੰ ਪ੍ਰਪੋਜ਼ ਟੂ ਰਿਜੈਕਸ਼ਨ ਆ ਰਿਹਾ ਸੀ, ਪਰ ਹੁਣ ਉਹਨਾਂ ਤੋਂ ਬਾਅਦ ਫਾਈਨਲ ਡਿਸੀਜਨ ਵੀ ਆਉਣ ਲੱਗ ਗਏ ਕਿ ਤੁਹਾਡੀ ਫਾਈਲ ਰਿਜੈਕਟ ਕੀਤੀ ਜਾ ਰਹੀ ਆ। ਵਜ੍ਹਾ ਕੀ ਆ ਕਿ ਤੁਸੀਂ ਫਾਈਲ ਤਾਂ ਆਪਣਾ ਪੂਰਾ ਸਬਮਿਟ ਟਾਈਮ 'ਤੇ ਸਬਮਿਟ ਨਹੀਂ ਕੀਤਾ। ਪਰ ਤੁਹਾਨੂੰ ਪਤਾ ਹੀ ਆ ਫਾਈਲ ਤਾਂ ਸਬਮਿਟ ਕਦੋਂ ਕੀ ਕਰੇ। ਹੁਣ ਜਦੋਂ ਪੀ ਸੀ ਸੀ ਲੋਕਾਂ ਨੂੰ ਚਾਰ ਚਾਰ ਪੰਜ ਪੰਜ ਮਹੀਨਿਆਂ ਬਾਅਦ ਮਿਲਦੀ ਸੀ, ਹੁਣ ਉਹ ਲੋਕ ਵੀ ਕੀ ਕਰਨ? ਇਹਦੇ ਕਰਕੇ ਲੋਕ ਫਿਰ ਲਾਇਰ ਦੇ ਕੋਲ ਜਾਂਦੇ ਆ, ਫਿਰ ਅਪੀਲਾਂ ਪੈਂਦੀਆਂ, ਕੋਰਟ ਕੇਸ ਹੁੰਦੇ ਆ, ਫਿਰ ਉਹ ਕੋਆਪਰੇਟ ਨਹੀਂ ਕਰਦੀ AIMA, ਕਈਆਂ ਦਾ ਜਵਾਬ ਨਹੀਂ ਦਿੰਦੀ ਪਈ, ਫਿਰ ਉਹਨਾਂ ਦੇ ਉੱਪਰ ਸ਼ਿਕਾਇਤਾਂ ਹੁੰਦੀਆਂ ਕਿ AIMA ਇਹ ਮਨਮਰਜ਼ੀ ਕਰਦੀ, ਕਿਸੇ ਨੂੰ ਅਪੋਇੰਟਮੈਂਟ ਨਹੀਂ ਦਿੰਦੀ ਪਈ, ਕਿਸੇ ਦੀ ਗੱਲ ਨਹੀਂ ਸੁਣਦੀ ਪਈ, ਕਾਲ ਨਹੀਂ ਚੁੱਕਦੇ ਪਏ, ਟਰੀਟ ਨਹੀਂ ਵਧੀਆ ਕਰਦੇ ਪਏ, ਕਈ ਆਫਿਸਰ ਕਿੱਦਾਂ ਦੇ, ਕਈ AIMA ਕਿੱਦਾਂ ਦੀ ਹੈ, ਕੋਈ ਕਿੱਦਾਂ ਦੀ ਹੈ। ਸੋ ਇੱਦਾਂ ਦੀ ਇਹਨਾਂ ਦੇ ਉੱਪਰ ਬਹੁਤ ਜ਼ਿਆਦਾ complaints ਦਿਨ ਪਰ ਦਿਨ ਦਿਨ ਪਰ ਦਿਨ ਵੱਧਦੀਆਂ ਜਾ ਰਹੀਆਂ, ਜਿਹਦੇ ਕਰਕੇ ਉਹ ਦਬਾਅ ਦੇ ਵਿੱਚ ਹੈ, ਮਹਿਸੂਸ ਕਰ ਰਹੀ ਆ ਦਬਾਅ ਲੋਕਾਂ ਦਾ ਪ੍ਰੈਸ਼ਰ, ਜੋ ਕਿ ਹੋਣਾ ਵੀ ਚਾਹੀਦਾ, ਕਿਉਂਕਿ ਉਹਨਾਂ ਦੀ ਕਿਸੇ ਦੀ ਕੋਈ ਗਲਤੀ ਨਹੀਂ ਜਿਨ੍ਹਾਂ ਨੇ ਇੱਥੇ ਰਹਿ ਕੇ ਕੰਮ ਕੀਤਾ, ਕਿਉਂਕਿ ਸਰਕਾਰ ਨੇ ਇਹ ਕਿਹਾ ਹੋਇਆ ਸੀ ਇੱਥੇ ਆਓ, ਪੇਪਰ ਲਾਅ ਕਰਾਓ, ਆਪਣਾ ਸਾਡਾ ਟੈਕਸ ਪੇ ਕਰੋ, ਇੱਥੇ ਕੰਮ ਕਰੋ, ਤੁਹਾਨੂੰ ਕਾਰਡ ਦਿੱਤਾ ਜਾਏਗਾ ਇੰਨੇ ਟੈਕਸਾਂ ਦੇ ਬਾਅਦ। ਪਰ ਫਿਰ ਵੀ ਬਾਰਾਂ ਟੈਕਸ ਦਾ ਇੱਥੇ ਦਾ ਨਿਯਮ ਸੀ, ਜਿਹੜੇ ਇਲੀਗਲ ਜਿਨ੍ਹਾਂ ਦਾ ਕੋਈ ਸਟੇਟਸ ਨਹੀਂ, ਬਾਰਾਂ ਟੈਕਸਾਂ ਦੇ ਬਾਅਦ ਤੁਸੀਂ ਕਾਰਡ ਲੈ ਸਕਦੇ ਆ। ਪਰ ਤੁਹਾਨੂੰ ਪਤਾ ਹੀ ਆ ਲੋਕਾਂ ਦਾ ਕੀ ਹਾਲਾਤ ਆ, ਕੀ ਨਹੀਂ ਹੈ। ਲੋਕਾਂ ਨੂੰ ਛੱਤੀ ਛੱਤੀ ਟੈਕਸ ਹੋ ਗਏ, ਤਿੰਨ ਤਿੰਨ ਸਾਲ ਹੋ ਗਏ ਲੋਕਾਂ ਨੂੰ, ਫਿਰ ਜਾ ਕੇ ਉਹਨਾਂ ਦੀ ਕਿਤੇ ਵਾਰੀ ਆਈ ਆ। ਔਰ ਉਸ ਤੋਂ ਬਾਅਦ ਵੀ ਉਹਨਾਂ ਦੇ ਉੱਪਰ ਨਵੇਂ ਤੇ ਨਵੇਂ ਹੁਣ ਲਾਅ ਥੋਪੇ ਜਾ ਰਹੇ ਆ, ਜਿਹੜੇ ਕਿ ਉਸ ਟਾਈਮ ਨਹੀਂ ਸੀਗੇ, ਨਾ ਹੀ ਕਿਤੇ ਮੈਂਸ਼ਨ ਕੀਤਾ ਸੀਗਾ, ਪਰ ਹੁਣ ਨਵੇਂ ਨਵੇਂ ਲਾਅ ਬਣ ਗਏ ਅਤੇ ਜਿਹਦੇ ਨਾਲ ਉਹ ਹਜ਼ਾਰਾਂ ਲੋਕ ਪ੍ਰਭਾਵਿਤ ਹੋਏ ਆ ਜਿਨ੍ਹਾਂ ਨੇ ਇੱਥੇ ਹੱਡ ਤੋੜ ਕੇ ਆਪਣੀ ਮਿਹਨਤ ਕੀਤੀ ਸੀ ਅਤੇ ਸੁਪਨੇ ਦੇਖੇ ਸੀ ਕਿ ਸਾਨੂੰ ਹੁਣ ਕਾਰਡ ਮਿਲ ਜਾਣਾ ਅਤੇ ਅਸੀਂ ਆਪਣੀ ਹੋਮ ਕੰਟਰੀ, ਆਪਣੀ ਫੈਮਿਲੀ ਨੂੰ ਮਿਲ ਸਕਦੇ ਆ। ਸੋ ਉਹਦੇ ਵਿਰੁੱਧ ਹੁਣ ਲੋਕ complaints ਕਰ ਰਹੇ ਆ, ਕੋਈ ਲਾਇਰ ਕਰ ਰਿਹਾ, ਕੋਈ ਕੁਛ ਕਰ ਰਿਹਾ, ਜਿਹਦੇ ਕਰਕੇ AIMA ਦੇ ਉੱਪਰ ਪ੍ਰੈਸ਼ਰ ਆ। ਪਰ ਹੁਣ ਲੋਕ ਵੀ ਉਹ ਕੀ ਕਰਨ, ਇਹ ਤਾਂ ਹੁਣ AIMA ਵਾਲੇ ਕੋਈ ਨਾ ਕੋਈ ਬਿਆਨ ਦੇ ਦਿੰਦੇ, ਕਦੇ ਕਹਿ ਦਿੰਦੇ ਆ ਜੀ ਇੰਨੇ ਕਾਰਡ ਵਾਪਸ ਆ ਗਏ, ਲੋਕਾਂ ਨੇ ਰਿਸੀਵ ਨਹੀਂ ਕੀਤੇ। ਕਦੀ ਕਹਿ ਦਿੰਦੇ ਆ ਲੋਕਾਂ ਕੋਲ ਡਾਕੂਮੈਂਟ ਹੀ ਪੂਰੇ ਨਹੀਂ ਹੁੰਦੇ, ਅਸੀਂ ਉਹਨਾਂ ਨੂੰ ਕਾਰਡ ਕਿੱਥੋਂ ਦੇ ਦਈਏ। ਕਦੀ ਕਹਿ ਦਿੰਦੇ ਸਾਡੇ ਕੋਲ ਜੀ ਬੰਦਿਆਂ ਦੀ ਘਾਟ ਆ, ਸਾਡੇ ਕੋਲ ਮੈਨ ਪਾਵਰ ਘੱਟ ਆ, ਉਹ ਨਹੀਂ। ਕਦੇ ਇਹਨਾਂ ਦਾ ਸਿਸਟਮ ਹੈਂਗ ਹੋ ਜਾਂਦਾ, ਕਦੀ ਕੁਛ ਹੋ ਜਾਂਦਾ। ਪਰ ਉਹ ਬੰਦਿਆਂ ਬਾਰੇ ਸੋਚਣਾ ਚਾਹੀਦਾ ਜਿਨ੍ਹਾਂ ਦਾ ਕੋਈ ਕਸੂਰ ਨਹੀਂ ਇੱਥੇ, ਉਹਨਾਂ ਦੀ ਕੀ ਗਲਤੀ ਆ, ਉਹਨਾਂ ਨੇ ਕੀ ਗੁਨਾਹ ਕੀਤਾ ਇੱਥੇ ਕੰਮ ਰਹਿ ਕੇ ਟੈਕਸ ਪੇ ਕੀਤੇ ਅਤੇ ਹੁਣ ਉਹਨਾਂ ਦੇ ਕਾਰਡ ਦੀ ਵਾਰੀ ਸੀ, ਉਹਨਾਂ ਕਾਰਡ ਨਹੀਂ ਦਿੱਤਾ ਜਾ ਰਿਹਾ। ਸੋ ਗੱਲ ਇਹ ਖੜ੍ਹੀ ਹੁੰਦੀ ਆ। ਬਾਕੀ ਦੇਖੋ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਇਹ ਅਪਡੇਟ ਆਏਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਰ ਅਗਰ ਤੁਸੀਂ ਵੀ ਕੁਝ ਵੀ AIMA ਦੇ ਰਿਲੇਟਿਵ ਕੁਛ ਕਹਿਣਾ ਹੋਵੇ ਜਾਂ ਕੁਛ ਤੁਹਾਡੀ ਸੋਚ ਹੋਵੇ ਜਾਂ ਤੁਹਾਡੀ ਕੋਈ ਵੀ ਰਾਏ ਹੋਵੇ, ਤਾਂ ਤੁਸੀਂ ਜ਼ਰੂਰ ਆਪਣਾ ਕਮੈਂਟ ਕਰਕੇ ਦੱਸਿਓ ਕੀ ਤੁਸੀਂ ਸੋਚ ਰਹੇ ਕੀ ਨਹੀਂ। ਤੇ ਦੂਜੀ ਗੱਲ ਕਰ ਲਈ ਆਪਾਂ, ਜਿਹੜੀ ਇਹ ਪ੍ਰੋਟੈਸਟ ਦੀ ਨਿਊਜ਼ ਆ ਰਹੀ ਆ ਕਿ ਗਿਆਰਾਂ ਦਸੰਬਰ ਨੂੰ ਪ੍ਰੋਟੈਸਟ ਹੋਣ ਜਾ ਰਿਹਾ ਫਿਰ ਤੋਂ, ਕੀ ਇਹ ਆਪਾਂ ਨੇ ਇਮੀਗ੍ਰੈਂਟਸ ਨੇ ਅਰੇਂਜ ਕੀਤਾ, ਆਪਣੇ ਲੋਕਾਂ ਨੇ ਕੋਈ ਅਪੀਲ ਕੀਤੀ ਹੈ ਕਿ ਆਓ ਪ੍ਰੋਟੈਸਟ ਕਰਨਾ? ਨਹੀਂ, ਆਪਣੇ ਲੋਕਾਂ ਨੂੰ ਅਪੀਲ ਕੀਤੀ ਆ ਕਈ ਇੱਥੇ ਸੰਸਥਾਵਾਂ ਨੇ, ਜਿੱਦਾਂ ਕਿ ਤੁਹਾਨੂੰ ਪਤਾ ਕਿ ਸੋਲੀਦਾਰੀਦਾਦੇ ਇਮੀਗ੍ਰਾਂਤੇ ਨਾਂ ਦੀ ਹੈ ਇੱਕ, ਤੇ ਦੂਜੀ ਹੈਗੀ ਹੈ ਕਾਜ਼ਾ ਦੀ ਬ੍ਰਾਜ਼ੀਲ ਸਪੋਰਟ। ਇਹ ਸੰਸਥਾਵਾਂ ਨੇ ਤੁਹਾਨੂੰ ਅਪੀਲ ਕੀਤੀ ਹੈ, ਆਪਾਂ ਨੂੰ ਅਪੀਲ ਕੀਤੀ ਆ ਇਮੀਗ੍ਰਾਂਟਸ ਨੂੰ ਕਿ ਅਸੀਂ ਪ੍ਰੋਟੈਸਟ ਕਰ ਰਹੇ ਆ ਸਰਕਾਰ ਦੇ ਵਿਰੁੱਧ, ਕਿ ਇਹ ਜਿਹੜੇ ਗੁਲਾਮੀ ਦੀਆਂ ਜੰਜੀਰਾਂ ਸਾਡੇ ਉੱਪਰ ਪਹਿਨਾਈਆਂ ਜਾ ਰਹੀਆਂ, ਕਦੇ ਕੋਈ ਨਵਾਂ ਲਾਅ ਲੈ ਕੇ ਆ ਗਏ, ਕਦੇ ਕੁਛ ਕਰਤਾ, ਕਦੇ ਕੁਛ ਕਰਤਾ। ਸੋ ਆਪਾਂ ਇਕਜੁੱਟ ਹੋ ਕੇ ਆਵਾਜ਼ ਉਠਾਈਏ। ਸੋ ਤੁਹਾਨੂੰ ਸਾਰਿਆਂ ਨੂੰ ਉਹਨਾਂ ਨੇ ਅਪੀਲ ਕੀਤੀ ਕਿ ਸਾਡੇ ਵਿੱਚ ਸ਼ਾਮਲ ਹੋ। ਤੇ ਉਹ ਤੁਹਾਨੂੰ ਜਿਹੜੇ ਜਿਹੜੇ ਇਹ ਸੋਚਦੇ ਆ ਕਿ ਵਾਕਈ ਹੀ ਇੱਥੇ ਹੁਣ ਉਹ ਚੀਜ਼ ਨਹੀਂ ਰਹੀ, ਸਾਡੇ ਲਈ ਕਠਿਨਾਈਆਂ ਆ ਰਹੀਆਂ, ਸਾਡੇ ਮੂਹਰੇ ਪ੍ਰੋਬਲਮਸ ਖੜ੍ਹੀਆਂ ਕਰ ਰਹੀ ਆ ਜਿਹੜੀਆਂ ਦੀ ਕੋਈ ਜ਼ਰੂਰਤ ਨਹੀਂ ਸੀ, ਔਰ ਜਿਹੜੇ ਆਪਣੇ ਆਪ ਨੂੰ ਇੱਥੇ ਸੇਫ ਨਹੀਂ ਮੰਨਦੇ ਪਏ, ਬਹੁਤ ਲੋਕਾਂ ਦੀ ਇੱਥੇ ਬਹੁਤ ਜ਼ਿਆਦਾ ਪ੍ਰੋਬਲਮਾਂ ਪਹਿਲਾਂ ਨਾਲੋਂ ਵਧੀਆਂ ਹੋਈਆਂ। ਸੋ ਉਹ ਲੋਕਾਂ ਨੂੰ ਹੁਣ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ, ਇਹ ਤੁਹਾਡੇ 'ਤੇ ਡਿਪੈਂਡ ਆ, ਕਿਉਂਕਿ ਇਹਦੇ ਵਿੱਚ ਆਪਣੇ ਕਿਸੇ ਵੀ ਇਮੀਗ੍ਰਾਂਟਸ ਜਿਹੜੇ ਮੂਹਰੇ ਹੋਏ ਆ, ਅੱਗੇ ਹੋਏ, ਉਹਨਾਂ ਨੇ ਕੋਈ ਅਪੀਲ ਨਹੀਂ ਕੀਤੀ ਕਿ ਆਪਣਾ ਕੋਈ ਇਹ ਪ੍ਰੋਟੈਸਟ ਆ। ਬਾਕੀ ਉਹਨਾਂ ਨੇ ਤੁਹਾਨੂੰ ਅਪੀਲ ਕੀਤੀ ਆ। ਬਾਕੀ ਹੁਣ ਦੇਖਦੇ ਆ ਕੀ ਅਗਲੀ ਕੋਈ ਅਪਡੇਟ ਆਏਗੀ ਜਾਂ ਨਹੀਂ ਆਏਗੀ, ਆਪਣੇ ਬੰਦੇ ਕੀ ਕਹਿ ਰਹੇ ਆ ਜਿਹੜੇ ਮੂਹਰੇ ਲੱਗੇ ਆ, ਮੋਹਤਬਾਰ ਬੰਦੇ ਆ। ਸੋ ਉਸ ਤੋਂ ਬਾਅਦ ਜਿਹੜੇ ਵੀ ਆਪਾਂ ਅਪਡੇਟ ਆਏਗੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਰ ਇਸ ਦੇ ਬਾਰੇ ਤੁਸੀਂ ਕੁਝ ਕਹਿਣਾ ਹੋਇਆ ਜਾਂ ਤੁਹਾਡੀ ਕੋਈ ਰਾਏ ਹੋਈ, ਤੁਸੀਂ ਉਹ ਵੀ ਆਪਣਾ ਕਮੈਂਟ ਕਰ ਸਕਦੇ ਆ। ਔਰ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਤੁਹਾਡਾ, ਅਗਰ ਤੁਹਾਡੇ ਲਈ ਥੋੜ੍ਹੀ ਜਿਹੀ ਵੀ ਹੈਲਪਫੁਲ ਰਹੀ ਹੋਵੇ ਤਾਂ ਪਲੀਜ਼ ਪਲੀਜ਼ ਲਾਈਕ ਤੇ ਸ਼ੇਅਰ ਕਰ ਦਿਓ, ਔਰ ਤੁਹਾਡਾ ਆਪਣਾ ਚੈਨਲ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.